ਪੰਜਾਬ ਦੀ ਮੰਡੀਆਂ ਦੇ ਅੰਦਰ ਅ, ਦੌਰੇ ਤੇ ਆ। ਅਸੀਂ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸੋਲਾਂ ਅਕਤੂਬਰ ਤੋਂ ਸਰਕਾਰੀ ਖਰੀਦ ਦਾ ਐਲਾਨ ਕੀਤਾ, ਕਿਉਂਕਿ ਝੋਨਾ ਇਸ ਵਾਰ ਕੁਝ ਦਿਨ ਅਗੇਤਾ ਲੱਗਿਆ। ਸੋ ਸੋਲਾਂ ਤਰੀਕ ਤੋਂ ਪੰਜਾਬ ਦੇ ਅੰਦਰ ਅ, ਸਰਕਾਰੀ ਖਰੀਦ ਦਾ ਸਿਲਸਿਲਾ ਸ਼ੁਰੂ ਹੋਇਆ, ਪਰ ਕਿਉਂਕਿ ਪੰਜਾਬ 'ਚ ਹੜ੍ਹਾਂ ਕਰਕੇ ਅ, ਜਿਹੜਾ ਝੋਨਾ ਥੋੜਾ ਲੇਟ ਆ ਰਿਹਾ, ਲੇਕਿਨ ਸਹਿਜੇ ਸਹਿਜੇ ਅ, ਕਿਸਾਨ ਅ, ਮੰਡੀ ਵੱਲ ਨੂੰ ਤੁਰ ਪਿਆ, ਫਸਲ ਅ, ਪੱਕ ਰਹੀ ਆ ਔਰ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਅੰਦਰ ਦੋ ਲੱਖ ਇਕਵੰਜਾ ਹਜ਼ਾਰ ਐਮਟੀ ਝੋਨਾ ਪਹੁੰਚਿਆ, ਜਿਹਦੇ ਵਿੱਚੋਂ ਦੋ ਲੱਖ ਇਕਤਾਲੀ ਹਜ਼ਾਰ ਜਿਹੜਾ ਉਹ ਵੱਖ-ਵੱਖ ਏਜੰਸੀਆਂ ਨੇ ਅ, ਖਰੀਦ ਲਿਆ ਤੇ ਚਾਰ ਸੌ ਚੁਤਾਲੀ ਕਰੋੜ ਰੁਪਈਆ ਕਿਸਾਨ ਦੇ ਖਾਤੇ ਦੇ ਵਿੱਚ ਜਿਹੜਾ ਉਹ ਡਿਲੀਵਰ ਕੀਤਾ ਜਾ ਚੁੱਕਿਆ, ਜੋ ਉਹਦਾ ਬਣਦਾ ਸੀਗਾ ਤੇਈ ਸੌ ਉਨਾਨਵੇਂ ਰੁਪਏ ਐਮਐਸਪੀ ਦੇ ਮੁਤਾਬਕ। ਸੋ ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ ਚੋਂ ਚੱਕਾਂਗੇ। ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਪ੍ਰੋਕਿਉਰਮੈਂਟ ਦੇ ਅੰਦਰ ਨਾ ਕਿਸਾਨ ਨੂੰ ਆਵੇ, ਨਾ ਮਜ਼ਦੂਰ ਨੂੰ, ਨਾ ਮਿਲਰ ਨੂੰ, ਨਾ ਆੜ੍ਹਤੀ ਨੂੰ। ਇਹਦੇ ਲਈ ਸਾਰੇ ਪ੍ਰਬੰਧ ਸਰਕਾਰ ਨੇ ਕੀਤੇ ਆ।